ਬਾਣ ਲਗੇ ਲੱਖ ਸੁੰਭ ਦੈਤ, ਧਸੇ ਰਨ ਲੈ ਕਰ ਵਾਰਨ ਕੋ। ਸੁੰਭ ਨੂੰ ਤੀਰ ਲੱਗੇ ਵੇਖ ਕੇ ਦੈਂਤ ਤਲਵਾਰਾਂ ਖਿੱਚ ਕੇ ਯੁੱਧ ਭੂਮੀ ਵਿੱਚ ਧਸ ਗਏ। ਰੰਗ ਭੂਮ ਮੈਂ ਸਤਰ ਗਿਰਾਏ, ਦੇ ਬਹੁ ਸ਼ਰੌਣ ਬਹਿਓ ਅਸੁਰਾਨ ਕੋ। ਰਣ ਭੂਮੀ ਵਿੱਚ ਵੈਰੀਆਂ ਨੂੰ ਡਿਗਾ ਦਿੱਤਾ ਅਤੇ ਦੇਵਤਿਆਂ ਦਾ ਬਹੁਤ ਖੂਨ ਵਗਿਆ। ਪ੍ਰਗਟੇ ਗਨ ਚੰਬੁਕ ਗਿਰਜ ਪਿਸਾਚ ਸੋ ਯੋ ਰਨ ਭਾਤ ਪੁਕਾਰਨ ਕੋ। ਯੁੱਧ ਖੇਤਰ ਵਿੱਚ ਗਣ, ਗਿੱਦੜ, ਗਿਰਜਾ ਅਤੇ ਪਿਸਾਚ ਸ਼ੋਰ ਪਾਉਣ ਲਈ ਇਸ ਤਰ੍ਹਾਂ ਪ੍ਰਗਟ ਹੋ ਗਏ। ਸੋ ਮਨੋ ਭੱਟ ਸਾਰਸੁਤੀ ਤਟ, ਨਾਤ ਹੈ ਪੂਰਬ ਪਾਪ ਉਤਾਰਨ ਕੋ। ਮਾਨੋ ਸੂਰਮੇ ਪਿਛਲਿਆਂ ਜਨਮਾਂ ਦੇ ਪਾਪਾਂ ਨੂੰ ਉਤਾਰਨ ਲਈ ਸਰਸਵਤੀ ਨਦੀ ਦੇ ਕੰਢੇ ਉੱਤੇ ਇਸ਼ਨਾਨ ਕਰ ਰਹੇ ਹੋਣ। ਜੁਧ ਨਿਸੁੰਭ ਭਿਆਨ ਰਚਿਓ, ਅਸ ਆਗੇ ਨਾ ਦਾਨਵ ਕਾਹੂ ਕਰਿਓ ਹੈ। ਸੁੰਭ ਅਤੇ ਨਿਸੁੰਭ ਭਰਾਵਾਂ ਨੇ ਅਜਿਹਾ ਭਿਆਨਕ ਯੁੱਧ ਸ਼ੁਰੂ ਕੀਤਾ ਕਿ ਇਸ ਤਰ੍ਹਾਂ ਦਾ ਪਹਿਲਾਂ ਕਦੇ ਕਿਸੇ ਦੈਂਤ ਨੇ ਨਹੀਂ ਕੀਤਾ ਸੀ। ਲੋਥਨ ਉੱਪਰ ਲੋਥ ਪਰੀ, ਤਹ ਗੀਧ ਸ੍ਰਿੰਗਾਲਨ ਮਾਸ ਚਰਿਓ ਹੈ। ਲੋਥਾਂ ਉੱਤੇ ਲੋਥਾਂ ਚੜ੍ਹ ਗਈਆਂ ਸਨ ਅਤੇ ਉੱਥੇ ਉਹਨਾਂ ਦਾ ਮਾਸ ਗਿਰਝਾਂ ਅਤੇ ਗਿੱਦੜ ਖਾ ਰਹੇ ਸਨ। ਗੂਦ ਬਹਿ ਸਿਰ ਕੇਸਨ ਤੇ, ਸਿਤ ਪੁੰਜ ਪ੍ਰਵਾਹ ਧਰਾਨ ਪਰਿਓ ਹੈ। ਕਈਆਂ ਦੇ ਸਿਰਾਂ ਦੇ ਵਾਲਾਂ ਵਿੱਚੋਂ ਸਫੇਦ ਮਿੱਝ ਵਗ ਕੇ ਧਰਤੀ ਉੱਤੇ ਪੈ ਰਹੀ ਹੈ। ਮਾਨੋ ਜਟਾਧਾਰ ਕੀ ਜਟ ਤੇ ਜਨ ਰੋਸ ਕੈ ਗੰਗ ਕੋ ਨੀਰ ਟਰਿਓ ਹੈ। ਮਾਨੋ ਸ਼ਿਵ ਜਟਾਧਾਰ ਦੀਆਂ ਜਟਾਵਾਂ ਤੋਂ ਗੁੱਸੇ ਨਾਲ ਗੰਗਾ ਜਲ ਡਿੱਗ ਰਿਹਾ ਹੋਵੇ। ਬਾਰ ਸਿਵਾਰ ਭਏ ਤੈ ਠੌਰ, ਸੋ ਫੇਨ ਜਿਉ ਛਤਰ ਫਿਰੇ ਧਰਤਾ। ਉਸੇ ਥਾਂ ਸੂਰਮਿਆਂ ਦੇ ਵਾਲ ਕਾਈ ਸਿਵਾਰ ਵਾਂਗ ਅਤੇ ਸੂਰਮਿਆਂ ਦੇ ਛੱਤਰ ਝੱਗ ਵਾਂਗ ਤਰਦੇ ਫਿਰਦੇ ਸਨ। ਕਰ ਅੰਗੁਲ ਕਾ ਸਫਰੀ ਤਲਫੈ, ਭੁਜ ਕਾਟ ਭੁਜੰਗ ਕਰੇ ਕਰਤਾ। ਹੱਥਾਂ ਦੀਆਂ ਉਂਗਲਾਂ ਮੱਛੀਆਂ ਦੇ ਰੂਪ ਵਿੱਚ ਤੜਫਦੀਆਂ ਹਨ ਅਤੇ ਕੱਟੀਆਂ ਹੋਈਆਂ ਬਾਹਾਂ ਨੂੰ ਕਰਤਾ ਨੇ ਸੱਪਾਂ ਦਾ ਰੂਪ ਦਿੱਤਾ ਹੈ।
ਹਇ ਨਕਰ ਜਾ ਦਰਮ ਸਰੋਨਤ ਨੀਰ ਮੈਂ, ਚੱਕਰ ਜਿਉ ਚੱਕਰ ਫਿਰੈ ਗਰਤਾ। ਉਸ ਲਹੂ ਦੀ ਨਦੀ ਵਿੱਚ ਮਰੇ ਹੋਏ ਘੋੜੇ ਮਗਰਮੱਛਾਂ ਵਾਂਗ ਹਨ, ਝੰਡੇ ਬਿਰਖਾਂ ਵਰਗੇ ਹਨ, ਹੱਥ ਦੇ ਪਹੀਆਂ ਦੇ ਚੱਕਰ ਪਾਣੀ ਵਿੱਚ ਪੈਣ ਵਾਲੇ ਘੁੰਮਣ ਘੇਰ ਹਨ। ਤਬ ਸੁੰਭ ਨਿਸੁੰਭ ਦੁਹੂ ਮਿਲ ਦਾਨਵ, ਮਾਰ ਕਰੀ ਰਣ ਮੈਂ ਸਰਤਾ। ਤਦ ਸ਼ੁੰਭ ਅਤੇ ਨਿਸ਼ੁੰਭ ਦੋਹਾਂ ਦੈਂਤਾਂ ਨੇ ਮਿਲ ਕੇ ਇਤਨੀ ਘੋਰ ਮਾਰ ਮਚਾਈ, ਮਾਨੋ ਯੁੱਧ ਭੂਮੀ ਖੂਨ ਦੀ ਨਦੀ ਬਣਾ ਦਿੱਤੀ ਹੋਵੇ। ਦੋਹਰਾ। ਸੁਰ ਹਾਰੈ ਜੀਤੈ ਅਸੁਰ, ਲੀਨੋ ਸਕਲ ਸਮਾਜ। ਉਸ ਯੁੱਧ ਵਿੱਚ ਦੇਵਤੇ ਹਾਰ ਗਏ ਅਤੇ ਦੈਂਤ ਜਿੱਤ ਗਏ ਅਤੇ ਉਹਨਾਂ ਨੇ ਦੇਵਤਿਆਂ ਦਾ ਸਾਰਾ ਸਮਾਨ ਹਥਿਆ ਲਿਆ। ਦੀਨੋ ਇੰਦਰ ਭਜਾਏ ਕੈ, ਮਹਾਪਰਬਲ ਦਲ ਸਾਜ। ਦੈਂਤਾਂ ਨੇ ਮਹਾਨ ਸ਼ਕਤੀਸ਼ਾਲੀ ਦਲ ਸਾਜ ਕੇ ਇੰਦਰ ਨੂੰ ਭਜਾ ਦਿੱਤਾ। ਸਵਈਆ। ਛੀਨ ਭੰਡਾਰ ਲਿਓ ਹੈ ਕੁਬੇਰ ਤੇ, ਸੇਸ ਹੂੰ ਤੇ ਮਨ ਮਾਲ ਛੁਡਾਈ। ਦੈਂਤਾਂ ਨੇ ਕੁਬੇਰ ਤੋਂ ਖਜ਼ਾਨਾ ਲੁੱਟ ਲਿਆ ਅਤੇ ਸ਼ੇਸ਼ਨਾਗ ਤੋਂ ਮਣੀਆਂ ਦੀ ਮਾਲਾ ਖੋਹ ਲਈ। ਜੀਤ ਲੁਕੇਸ ਦਿਨੇਸ ਨਿਸੇਸ, ਗਨੇਸ ਜਲੇਸ ਦਿਓ ਹੈ ਭਜਾਈ। ਬ੍ਰਹਮਾ, ਲੁਕੇਸ, ਸੂਰਜ, ਚੰਦਰਮਾ, ਨਿਸੇਸ, ਗਣੇਸ਼ ਅਤੇ ਵਰੁਣ ਨੂੰ ਜਿੱਤ ਕੇ ਭਜਾ ਦਿੱਤਾ। ਲੋਕ ਕੀਏ ਤਿੰਨ ਤਿੰਨ ਹੂੰ ਆਪਣੇ, ਦੈਤ ਪਠੇ ਤਹ ਦੈ ਠਕੁਰਾਈ। ਉਹਨਾਂ ਨੇ ਤਿੰਨੋਂ ਲੋਕ ਜਿੱਤ ਕੇ ਆਪਣੇ ਵਸ ਵਿੱਚ ਕਰ ਲਏ ਅਤੇ ਉੱਥੇ ਹਕੂਮਤ ਕਰਨ ਲਈ ਦੈਂਤ ਸਰਦਾਰ ਭੇਜ ਦਿੱਤੇ। ਜਾਏ ਬਸੇ ਸੁਰ ਧਾਮ ਤੇਉ, ਤਿਨ ਸੁੰਭ ਨਿਸੁੰਭ ਕੀ ਫੇਰੀ ਦੁਹਾਈ। ਉਹ ਸਾਰੇ ਦੇਵਤਿਆਂ ਦੇ ਠਿਕਾਣਿਆਂ ਵਿੱਚ ਜਾ ਵਸੇ ਅਤੇ ਉਹਨਾਂ ਨੇ ਸੁੰਭ ਨਿਸੁੰਭ ਦੀ ਦੁਹਾਈ ਫਿਰਾ ਦਿੱਤੀ। ਦੋਹਰਾ। ਖੇਤ ਜੀਤ ਦੈਤਨ ਲਿਓ, ਗਏ ਦੇਵਤੇ ਭਾਜ। ਦੈਂਤਾਂ ਨੇ ਯੁੱਧ ਭੂਮੀ ਵਿੱਚ ਜਿੱਤ ਪ੍ਰਾਪਤ ਕਰ ਲਈ ਅਤੇ ਦੇਵਤੇ ਭਜਾ ਦਿੱਤੇ। ਈਹਾ ਵਿਚਾਰਿਓ ਮਨ ਬਿਖੈ, ਲੇਹੋ ਸਿਵਾ ਤੇ ਰਾਜ। ਦੇਵਤਿਆਂ ਨੇ ਮਨ ਵਿੱਚ ਇਹ ਵਿਚਾਰ ਕੀਤਾ ਕਿ ਚੰਡੀ ਸਿਵਾ ਰਾਹੀਂ ਫਿਰ ਤੋਂ ਰਾਜ ਪ੍ਰਾਪਤ ਕਰ ਲਿਆ ਜਾਏ।
ਸਵਈਆ। ਦੇਵ ਸੁਰੇਸ ਦਿਨੇਸ ਨਿਸੇਸ ਮਹੇਸ਼ਪੁਰੀ ਮੈਂ ਜਾਏ ਬਸੇ ਹੈ। ਇੰਦਰ, ਸੁਰੇਸ਼, ਸੂਰਜ, ਚੰਦਰਮਾ ਆਦਿ ਸਾਰੇ ਦੇਵਤੇ ਸ਼ਿਵਪੁਰੀ ਵਿੱਚ ਜਾ ਵਸੇ ਹਨ। ਭੇਸ ਬੁਰੇ ਤਹਾਂ ਜਾਏ ਦੁਰੇ, ਸਿਰ ਕੇਸ ਜੁਰੇ ਰਨ ਤੇ ਜੋ ਤਰਸੇ ਹੈ। ਯੁੱਧ ਦੇ ਡਰੋਂ ਦੇਵਤੇ ਬੁਰੇ ਹਾਲ ਉੱਥੇ ਜਾ ਕੇ ਲੁਕੇ ਦੁਰੇ ਹਨ। ਨਾ ਵਾਹਨ ਕਾਰਨ ਉਹਨਾਂ ਦੇ ਵਾਲ ਜੁੜ ਗਏ ਹਨ। ਹਾਲ ਬੇਹਾਲ ਮਹਾ ਬਿਕਰਾਲ, ਸੰਭਾਲ ਨਹੀਂ ਜਨ ਕਾਲ ਗਰਸੇ ਹੈ। ਹਾਲੋਂ ਬੇਹਾਲ ਹੋ ਕੇ ਬਹੁਤ ਕਰੂਪ ਹੋ ਗਏ ਹਨ। ਉਹਨਾਂ ਨੂੰ ਸਰੀਰ ਦੀ ਸੁੱਧ ਹੀ ਨਹੀਂ ਰਹੀ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਮੌਤ ਦੇ ਗਰਸੇ ਹੋਏ ਹੋਣ। ਬਾਰ ਹੀ ਬਾਰ ਪੁਕਾਰ ਕਰੀ ਅਤ ਆਰਤਵੰਤ ਦਰੀਨ ਤਸੇ ਹੈ। ਬਾਰ-ਬਾਰ ਰੱਖਿਆ ਲਈ ਪੁਕਾਰਦੇ ਹੋਏ ਪੀੜਤ ਅਵਸਥਾ ਵਿੱਚ ਕੈਲਾਸ਼ ਪਰਬਤ ਦੀਆਂ ਕੰਧਰਾਵਾਂ ਵਿੱਚ ਵੜੇ ਹੋਏ ਹਨ। ਕਾਨ ਸੁਨੀ ਧੁਨ ਦੇਵਨ ਕੀ, ਸਭ ਦਾਨਵ ਮਾਰਨ ਕੋ ਪ੍ਰਣ ਕੀਨੋ। ਜਦ ਚੰਡੀ ਨੇ ਦੇਵਤਿਆਂ ਦੀ ਕੁਰਲਾਹਟ ਕੰਨਾਂ ਨਾਲ ਸੁਣੀ, ਤਦ ਸਾਰਿਆਂ ਦੈਂਤਾਂ ਨੂੰ ਮਾਰਨ ਦੀ ਪ੍ਰਤਿਗਿਆ ਕੀਤੀ। ਹੋਏ ਕੈ ਪਰਤੱਛ ਮਹਾ ਬਰ ਚੰਡ, ਸੋ ਕ੍ਰੁੱਧ ਹਵੈ ਜੁਧ ਬਿਖੈ ਮਨ ਦੀਨੋ। ਮਹਾਬਲਵਾਨ ਚੰਡੀ ਪ੍ਰਤੱਖ ਹੋਈ ਅਤੇ ਕ੍ਰੋਧਵਾਨ ਹੋ ਕੇ ਯੁੱਧ ਵੱਲ ਮਨ ਨੂੰ ਮੋੜਿਆ। ਭਾਲ ਕੋ ਫੋਰ ਕੈ ਕਾਲੀ ਭਈ, ਲਖ ਤਾਂ ਛਬ ਕੋ ਕਬ ਕੋ ਮਨ ਭੀਨੋ। ਦੁਰਗਾ ਦਾ ਮੱਥਾ ਫੋੜ ਕੇ ਕਾਲੀ ਪ੍ਰਗਟ ਹੋਈ, ਜਿਸ ਦੀ ਛਵੀ ਨੂੰ ਵੇਖ ਕੇ ਕਵੀ ਦਾ ਮਨ ਇਹ ਉਪਮਾ ਦੇਣ ਲਈ ਲਲਚਾਇਆ। ਦੈਤ ਸਮੂਹ ਬਿਨਾਸਨ ਕੋ ਯਮਰਾਜ ਤੇ ਮ੍ਰਿਤ ਮਨੋ ਭਵ ਲੀਨੋ। ਮਾਨੋ ਦੈਂਤਾਂ ਦੇ ਸਮੂਹ ਦਾ ਵਿਨਾਸ਼ ਕਰਨ ਲਈ ਯਮਰਾਜ ਤੋਂ ਮ੍ਰਿਤਿਉ ਨੇ ਜਨਮ ਲਿਆ ਹੋਵੇ। ਪਾਨ ਕਿਰਪਾਨ ਧਰੇ ਬਲਵਾਨ, ਸੋ ਕੋਪ ਕੈ ਬਿਜੁਲ ਜਿਉ ਗਰਜੀ ਹੈ। ਬਲਵਾਨ ਕਾਲੀ ਹੱਥ ਵਿੱਚ ਤਲਵਾਰ ਫੜ ਕੇ ਕ੍ਰੋਧ ਨਾਲ ਬਿਜਲੀ ਵਾਂਗ ਗਰਜੀ ਹੈ। ਮੇਰ ਸਮੇਤ ਹਲੇ ਗਰੂਏ, ਗਿਰ ਸੇਸ ਕੇ ਸੀਸ ਧਰਾ ਲਰਜੀ ਹੈ। ਉਸ ਦੀ ਗਰਜਨਾ ਨਾਲ ਸੁਮੇਰ ਪਰਬਤ ਸਮੇਤ ਵੱਡੇ ਵੱਡੇ ਗੇਰੂਏ ਪਹਾੜ ਹਿੱਲ ਗਏ ਹਨ ਅਤੇ ਸ਼ੇਸ਼ਨਾਗ ਦੇ ਸਿਰ ਉੱਤੇ ਟਿਕੀ ਧਰਤੀ ਵੀ ਕੰਬ ਗਈ ਹੈ।
ਬ੍ਰਹਮ ਧਨੇਸ ਦਿਨੇਸ ਡਰਿਓ, ਸੁਨ ਕੈ ਹਰ ਕੀ ਚਤੀਆ ਤਰਜੀ ਹੈ। ਉਸ ਗਰਜ ਨੂੰ ਸੁਣ ਕੇ ਬ੍ਰਹਮਾ, ਕੁਬੇਰ, ਸੂਰਜ ਆਦਿ ਡਰ ਗਏ ਹਨ ਅਤੇ ਵਿਸ਼ਨੂੰ ਹਰ ਦੀ ਛਾਤੀ ਵੀ ਧੜਕਣ ਲੱਗ ਗਈ ਹੈ। ਚੰਡ ਪ੍ਰਚੰਡ ਅਖੰਡ ਲੀਏ, ਕਰ ਕਾਲਕਾ ਕਾਲ ਹੀ ਜਿਉ ਅਰਜੀ ਹੈ। ਪ੍ਰਚੰਡ ਤਿੱਖੀ ਅਖੰਡ ਤਲਵਾਰ ਹੱਥ ਵਿੱਚ ਲੈ ਕੇ ਕਾਲਕਾ ਕਾਲ ਵਾਂਗ ਪ੍ਰਗਟ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।